ਖੇਡ ਮੈਦਾਨ ਦੇ ਵਿੱਚ ਸ਼ਾਤਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਸੁੱਖੀ ਬੈਂਸ ਦੀ ਟੀਮ ਖੇਡ ਰਹੀ ਹੈ, ਕਬੱਡੀ ਦੇ ਵੱਡੇ ਪ੍ਰਮੋਟਰ ਦੀ ਢੰਡੋ ਵਾਲੀ ਬਲਵਿੰਦਰ ਚੱਠੇ ਦੀ ਟੀਮ, ਗੁਰਜੀਤ ਸੰਧੂ ਦੀ ਟੀਮ ਹੈ। ਔਰ ਕਹਿੰਦੇ ਲਾਡੀ ਬੈਂਸ ਹੁਣੀ, ਜੱਸੇ ਬੈਂਸ ਹੁਣੀ, ਸੋਢੀ ਕੂਨਰ ਹੁਣੀ, ਮੇਸ਼ੇ ਕੂਨਰ ਹੁਣਾਂ ਦਾ, ਸੱਤੇ ਟਾਹਲੀ ਦਾ, ਮਾਲੂਪੁਰੀਏ ਪੰਮੇ ਦਾ ਵੱਡਾ ਯੋਗਦਾਨ। ਬੋਰੀਆਂ ਨਿਚੋੜੀਆਂ ਤੇ ਰੱਸਾ ਬਹੁਤ ਚੜ੍ਹਿਆ, ਕਾੜ੍ਹਨੀ ਚੋਂ ਦੁੱਧ ਪੀਤਾ, ਮਲਾਈ ਸਣੇ ਕੜ੍ਹਿਆ। ਭੱਜਣ ਦੀ ਜੁਰਤ ਰਹੇ ਨਾ ਉਸ ਧਾਵੀ ਵਿੱਚ, ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ।
ਫੜ ਕੇ ਉਸੇ ਲੱਤ ਨੂੰ ਕੈਂਚੀ ਪਾਉਂਦਾ, ਬੱਗਿਆਂ ਦਾ ਦੁੱਲਾ ਬੜਾ ਆਤਮ ਵਿਸ਼ਵਾਸ ਦਿਖਾਉਂਦਾ। ਪੇਟਾਂ ਵਾਲੇ ਚੰਨੇ ਦਾ ਆਈ ਤੇ ਆ ਕੇ ਜੱਫਾ ਲਾਉਣਾ ਤੇ ਨੰਗਲ ਅੰਬੀਆਂ ਦੇ ਸੰਦੀਪ ਦਾ ਸੀ ਸਭ ਤੋਂ ਮਹਿੰਗਾ ਜਾਫੀ ਕਹਾਉਣਾ, ਪੂਰੀ ਦੁਨੀਆ 'ਚ ਮਸ਼ਹੂਰ ਹੈ।
ਦੁੱਗਾਂ ਵਾਲੇ ਦਾ ਮੇਲਾ ਬਣਾਉਣਾ, ਪੂਰੀ ਦੁਨੀਆ 'ਚ ਮਸ਼ਹੂਰ ਟੀਮ ਨੂੰ ਖਿਡਾ ਰਿਹਾ ਹੈ। ਸਾਹਮਣੇ ਕਬੱਡੀ ਬਾਗੀ ਪਰਮਜੀਤਪੁਰੇ ਵਾਲਾ ਪਾ ਰਿਹਾ।
ਲਓ ਸਾਹਮਣੇ ਕਹਿੰਦੇ ਬਾਗੀ ਆ ਗਿਆ ਪਰਮਜੀਤਪੁਰੇ ਦੀ ਧਰਤੀ ਦਾ। ਉਸਲੇ ਪਾਸੇ ਖੁਸ਼ੀ, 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 ਖੁਸ਼ੀ। ਇਹ ਆ ਦੁੱਗਿਆਂ ਵਾਲਾ ਕਹਿੰਦੇ ਜੱਫਾ ਨਹੀਂ ਲਾ ਸਕਿਆ।
ਦਰਸ਼ਕ ਵੀ ਬਾਗੀ ਹੈ ਪਰਮਜੀਤਪੁਰੇ ਵਾਲਾ, ਸਿਰੇ ਦਾ ਰੇਡਰ ਹੈ, ਕਾਲੇ ਵਰਗੇ ਪ੍ਰਸਿੱਧ ਖਿਡਾਰੀ ਹੋਏ ਹੈ।
ਪੁਰੇ ਵਾਲਾ ਬਾਗੀ ਆ ਗਿਆ।
ਸਾਹਮਣੇ ਨੌਜਵਾਨ ਗੱਭਰੂ ਦੀ ਪਈ ਹੋਈ ਰੇਡ। ਆਹ ਦੁੱਗਾਂ ਵਾਲੇ ਦੀ ਕੋਸ਼ਿਸ਼, ਫੜਿਆ ਗੁੱਟ, ਵੱਜੀ ਕੈਂਚੀ। ਵਾਹ ਓਏ ਪਰਮਜੀਤਪੁਰੇ ਵਾਲਿਆ, ਨਹੀਂ ਉਹ ਰੀਸਾਂ ਤੇਰੀਆਂ ਨੌਜਵਾਨ ਹੈ। ਬਾਗੀ ਨੇ
ਲਈ ਵਧਿਆ ਹੋਇਆ ਹੈ। ਉਧਰ ਧੰਨਵਾਦ ਕਰਦੇ ਆ ਸਾਡੇ ਹਰਦੀਪ ਹੈਰੀ ਜੀ, ਰੈਂਕਾ ਉੱਪਲ, ਸੱਤਾ ਉੱਪਲ ਔਰ ਕਹਿੰਦੇ ਅਮਰੀਕ ਜੀ, ਸਾਰਿਆਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਧਰ ਬਾਗੀ ਦੀ ਪੈਂਦੀ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। ਦੂਸਰੇ ਪਾਸੇ ਚਾਰ ਜਾਫੀਆਂ ਦੇ ਵਿੱਚ ਉਹ ਕਹਿੰਦੇ ਦੁੱਗਿਆਂ ਵਾਲਾ,
ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ। ਡਰਬੀ ਦੇ ਮੇਲੇ ਤੇ ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ। ਬਾਗੀ ਪਰਮਜੀਤਪੁਰੇ ਵਾਲਾ, ਬਾਗੀ ਪਰਮਜੀਤਪੁਰੇ ਵਾਲਾ ਦਾ ਮੇਲਾ ਹੈ। ਆਹ ਨੌਜਵਾਨ ਗੱਭਰੂ ਗਗਨ ਜੋਗੇ ਵਾਲੀ ਹੈ, ਈਰਥ ਬੁੱਲੇ ਸਾਊਥਲ ਕਬੱਡੀ ਕਲੱਬ ਵੱਲੋਂ ਪਾ ਰਿਹਾ ਕਬੱਡੀ। ਹੁਣ ਦੁੱਗਾਂ ਵਾਲਾ ਹੈ, ਇਸ ਵੇਲੇ ਫੈਨ ਜਿਹਦੀ ਵੱਧ ਦੁਨੀਆ, ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ ਜੱਟ ਬੱਲੀਏ, ਪਰ ਜੋਗੇ ਵਾਲੀਆ ਵੀ ਕੱਢ ਦਿੰਦਾ ਵੱਟ ਬੱਲੀਏ, ਐਨ ਬੱਲੇ ਬੱਲੇ ਕਰਵਾਉਂਦਾ ਗਗਨ ਜੋਗੇ ਵਾਲੀਆ। ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ ਰਕੇਸ਼।
ਕੇ ਸਿੱਧੂ ਨੂੰ ਜੱਫੇ ਲਾਏ ਐ, ਕਦੇ ਮੇਜੀ ਨੇ ਕਹਿੰਦੇ ਐਨ ਬੱਲੇ ਬੱਲੇ ਕਰਵਾਈ। ਗੱਲ ਕਹਿੰਦੇ ਪਾਸਟ ਦੀ ਹੈ, ਪਰ ਅੱਜ ਪ੍ਰੈਜ਼ੈਂਟ ਦੀ ਗੱਲ ਹੁੰਦੀ ਹੈ। ਇਧਰਲੇ ਪਾਸੇ ਗਗਨ ਜੋਗੇਵਾਲ ਦੀ ਪੈਂਦੀ ਹੋਈ ਕਬੱਡੀ, ਐਵੇਂ ਨਹੀਂ ਕਹਿੰਦੇ ਵੱਡੀ ਗੱਡੀ ਨਾਲ ਮਾਨ ਸਨਮਾਨ।
ਸਿਰਾ, ਸਿਰਾ। ਆਓ ਵੇਖਦਾ ਵੀ ਇਸ ਵੇਲੇ ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਜੋਗੇ ਵਾਲੀਆ ਤੇ ਦੁੱਗਾਂ ਵਾਲਾ। ਆਓ ਵਾਹ ਓਏ ਜੋਗੇ ਵਾਲੀਆ। ਸੁਨੀਲ ਦੇ ਲਈ 20 ਪਾਉਂਡ ਸੀਪੇ।